हां जी सत श्री अकाल ਤੁਸੀਂ ਦੇਖ ਰਹੇ ਹੋ YouTube ਚੈਨਲ ਅਤੇ Facebook ਪੇਜ Only Truth News 028 ਸੱਚ ਦੀ ਆਵਾਜ਼ ਅਸੀਂ ਖੜੇ ਆ ਪਟਿਆਲੇ ਦੇ ਸਤਗੁਰੂ ਰਵਿਦਾਸ ਜੀ ਮੰਦਿਰ ਦੇ ਵਿੱਚ ਸਾਡੇ ਆਉਣ ਦਾ ਕਾਰਨ ਅੱਜ ਸਿਵਲ ਗਨਮੈਨ ਅਤੇ ਗਾਰਡ ਕੰਟਰੈਕਟਰ ਵਰਕਰ ਟ੍ਰੇਡ ਯੂਨੀਅਨ ਦੀ ਇੱਕ ਖਾਸ ਮੀਟਿੰਗ ਹੋਈ ਆਪਾਂ ਗੱਲਬਾਤ ਕਰਾਂਗੇ ਜੋ ਯੂਨੀਅਨ ਦੇ ਪ੍ਰਧਾਨ ਹੈ ਬਿਨਾਂ ਦੇਰ ਕੀਤੇ ਪ੍ਰਧਾਨ ਜੀ ਕੋਲ ਚਲਦੇ ਆਂ ਪ੍ਰਧਾਨ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸੱਚ ਦੀ ਆਵਾਜ਼ ਦਾ ਜਿਨ੍ਹਾਂ ਨੇ ਸਾਡੇ ਲਈ ਕੀਮਤੀ ਸਮਾਂ ਕੱਢਿਆ ਤੇ 3.5 ਲੱਖ 37000 ਲਗਭਗ ਸਾਬਕਾ ਸੈਨਿਕ ਤੇ ਸਿਵਲ ਵੀਰਾਂ ਦੀ ਜੋ ਅੱਜ ਦੀ ਹੋਈ ਮੀਟਿੰਗ ਦਾ ਹਾਲ ਤੁਸੀਂ ਖਬਰਾਂ ਰਾਹੀਂ ਦੱਸਣ ਲਈ ਪਹੁੰਚੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਮਾਫ ਕਰਨਾ ਤੁਸੀਂ ਆਪਣਾ ਨਾਂ ਨਹੀਂ ਦੱਸਿਆ ਨਾਂ ਦੱਸੋ ਕਿ ਆਪਣਾ ਮੇਰਾ ਨਾਮ ਲਾਸ਼ਮਣ ਸਿੰਘ ਧੁਰੀ ਆ ਜੀ ਅੱਛਾ ਤੁਸੀਂ ਮੀਟਿੰਗ ਦੇ ਵਿੱਚ ਕਾਫੀ ਜਨਤਾ ਹੈ ਤੁਸੀਂ ਬੜੇ ਆਪਣੇ ਵਿਚਾਰ ਸਾਂਝੇ ਕਰੇ ਪਰ ਅਜੇ ਵੀ ਕਿਉਂ ਦੇਖੋ ਆਪਾਂ ਕਹਿਣਾ ਵੀ ਇੱਕੇ ਤੋਂ ਬਿਨਾ ਕੁਝ ਨਹੀਂ ਅਜੇ ਵੀ ਕੁਝ ਸਾਡੇ ਸਾਥੀ ਜੋ ਘਰਾਂ ਦੇ ਵਿੱਚ ਬੈਠੇ ਆ ਜੋ ਇਸ ਮੀਟਿੰਗ ਨੂੰ ਅਟੈਂਡ ਨਹੀਂ ਕਰ ਸਕੇ ਉਹਨਾਂ ਨੂੰ ਕੋਈ ਕਹਿਣਾ ਚਾਹੋਗੇ ਜੋਕਰਾਂ ਚ ਬੈਠੇ ਨੇ ਜੀ ਦੇਖੋ ਸਾਡੀ ਹਰੇਕ ਸਹਿਰ ਜਿਵੇਂ ਪਟਿਆਲੇ ਦੀ ਲਾ ਲੋ ਸਾਡੀ ਲਗਭਗ ਹੋਰੇ ਗਿਣਤੀ 20000 ਹਜ਼ਾਰਾਂ ਗਨਮਾਨਾਂ ਤੇ ਗਾੜਾਂ ਦੀ ਸਾਬਕਾ ਸੈਨਿਕਾਂ ਤੇ ਸਿਵਲਾਂ ਦੀ ਤੁਸੀਂ ਪਟਿਆਲਾ ਲਾ ਲੋ ਜੀ ਆਪਣਾ ਗੁਰਦੁਆਰਾ ਢੰਡਰੀਆਂ ਸਾਹਿਬ ਜੀ ਤੋਂ ਲੈ ਕੇ ਰਾਜਪੁਰੇ ਤੱਕ ਲੱਗਦਾ ਇਹਦੇ ਵਿੱਚ ਲਾ ਲੋ ਵੀ ਸਾਡੀ ਕਿੰਨੀ ਤਾਕਤ ਆ ਕਿੰਨੀਆਂ ਬੈਂਕਾਂ ਨੇ ਕਿੰਨੀਆਂ ਮੌਲ ਨੇ ਕਿੰਨੀਆਂ ਫੈਕਟਰੀਆਂ ਨੇ ਜਾਂ ਕਿੰਨੇ ਪੈਸਕੋ ਰੋਡਵੇਜ ਵਰਗੇ ادارے ਨੇ ਜਾ ਐਫਸੀ ਵਰਗੇ ਧਾਰੇ ਨੇ ਵੀ ਕਿੱਥੇ ਕਿੱਥੇ ਮੰਨ ਲਓ ਵੀ ਥਾਂ ਥਾਂ ਤੇ ਸਾਡਾ ਬੰਦਾ ਜੋ ਹੈਗਾ ਪਰ ਠੇਕੇਦਾਰੀ ਸਿਸਟਮ ਨੇ ਬਹੁਤ ਜ਼ਿਆਦਾ ਡਰਾਇਆ ਹੋਇਆ ਇਸ ਕਰਕੇ ਬਹੁਤ ਜ਼ਿਆਦਾ ਜੋ ਰੋਜ਼ਗਾਰ ਖਸਣ ਦੇ ਡਰੋਂ ਡਰਦੇ ਆਉਂਦੇ ਨਹੀਂ ਇਸ ਕਰਕੇ ਨਹੀਂ ਜੀ ਦੇਖੋ ਉਹ ਤਾਂ ਠੀਕ ਹੈ ਮੇਰਾ ਸਵਾਲ ਇਹ ਸੀ ਵੀ ਤੁਸੀਂ ਉਹਨਾਂ ਨੂੰ ਕਹਿਣਾ ਕੀ ਤੇ ਉਹਨਾਂ ਨੂੰ ਪ੍ਰੇਰਿਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਦੇਖੋ ਕੋਈ ਜ਼ਮੀਨ ਦੇ ਵਿੱਚ ਕਿਲਾ ਅਗਰ ਆਪਾਂ ਉਹਦੇ ਉੱਤੇ ਸੱਟ ਨਹੀਂ ਮਾਰਾਂਗੇ ਤਾਂ ਉਹ ਜ਼ਮੀਨ ਤੇ ਨਹੀਂ ਜਾਏਗਾ ਇਸ ਤਰ੍ਹਾਂ ਉਹਨਾਂ ਨੂੰ ਕੁਝ ਕਹਿਣਾ ਜ਼ਰੂਰ ਚਾਹਾਂਗੇ ਉਹਨਾਂ ਨੂੰ ਪ੍ਰੇਰਿਤ ਕਰਨਾ ਜੀ ਸਾਡਾ ਇੱਕ ਕਾਨੂੰਨ ਸੀ ਜੋ ਕਿ 31 ਮਾਰਚ 2017 ਨੂੰ ਸੈਂਟਰ ਨੇ ਲਾਗੂ ਕਰਿਆ ਸੀ ਕੁਸ਼ਲ ਕਾਮਿਆਂ ਤੇ ਅਤੀ ਕੁਸ਼ਲ ਕਾਮਿਆਂ ਦੇ ਸ਼੍ਰੇਣੀ ਵਿੱਚ ਹਾਈ ਸਕਿਲਡ ਕੈਟਾਗਰੀ ਦਾ ਜਦਕਿ ਪੰਜਾਬ ਵਿੱਚ ਸਿਰਫ ਸਾਨੂੰ ਸਕਿਲਡ ਕੈਟਾਗਰੀ ਵਿੱਚ ਹੀ ਵਰਤਾਇ ਜਾਂਦਾਗਾ ਜਦਕਿ ਸਾਡੇ ਸਾਬਕਾ ਸੈਨਿਕ ਵੀਰ 14-14 ਸਾਲ ਡਿਊਟੀ ਕਰਕੇ ਲੰਬੇ ਤਜਰਬੇ ਤੋਂ ਬਾਅਦ ਇਸ ਲੈਂਡ ਚ ਪਹੁੰਚੇ ਨੇ ਤੇ ਸਾਡੇ ਸਿਵਲ ਵੀਰ ਜੋ ਕਿ ਲੱਡੇ ਜਾਂ ਹੋਰ ਜਾਂ ਉਸ ਟਾਈਮ ਦੀ ਸਰਕਾਰ ਬਾਦਲ ਨੇ ਜਿੰਨੇ ਵੀ ਆਧਾਰਿਆਂ ਨੂੰ ਲਾਇਸੈਂਸ ਜਾਰੀ ਕਰੇ ਤੀ ਟ੍ਰੇਨਿੰਗਾਂ ਕਰਕੇ ਇਸ ਕਿੱਤੇ ਵਿੱਚ ਪਏ ਹੋਏ ਨੇ ਬਹੁਤ ਬਹੁਤ ਧੰਨਵਾਦ ਜੀ ਸੋ ਸਾਡੇ ਨਾਲ ਇੱਕ ਭਾਈ ਸਾਹਿਬ ਹੋਰ ਨੇ ਸਰ ਜੀ ਸਸੀ ਕਾਲ ਸਸੀ ਕਾਲ ਜੀ ਆਪਣਾ ਨਾਮ ਦੱਸੋਗੇ ਜੀ ਸਰ ਮੇਰਾ ਨਾਮ ਜਗਰੂਪ ਸਿੰਘ ਮਹਿਮਦਪੁਰ ਅਸਾ ਜੀ ਤੁਸੀਂ ਕਿਹੜੇ ਜੂਨੀਅਰ ਨਾਲ ਰਿਲੇਟ ਪਹੁੰਚੇ ਪਹਿਲਾਂ ਮੈਂ ਸਰ ਸੂਬਾ ਪ੍ਰਧਾਨਤੀ ਇੰਟਿਕ ਦਾ ਬਿਜਲੀ ਬੋਰਡ ਦਾ ਹਾਂ ਜੀ ਤੇ ਹੁਣ ਮੈਂ ਸਾਬਕਾ ਪ੍ਰਧਾਨ ਆ ਅੱਜ ਪ੍ਰਧਾਨ ਜੀ ਤੁਸੀਂ ਇੱਥੇ ਆਇਓ ਤੇ ਮੀਟਿੰਗ ਦੇ ਵਿੱਚ ਤੁਸੀਂ ਵੀ اٹੈਂਡ ਆਪਣੇ ਮਤਲਬ ਹਾਜ਼ਰੀ ਲਗਵਾਏ ਤੁਸੀਂ ਆਪਣੇ ਵਿਚਾਰ ਵੀ ਸਾਂਝੇ ਕਰੇ ਪਰ ਤੁਸੀਂ ਹੋਰ ਇਸ ਜੋ ਸਾਡੀ ਜੂਨੀਅਨ ਹੈ ਹੋਰ ਪਰਫੁੱਲਤ ਹੋਵੇ ਕੀ ਕਹਿਣਾ ਚਾਹੋਗੇ ਮੈਂ ਇਹ ਗੱਲ ਕਹਿਣਾ ਚਾਹੁੰਨਾ ਅਸੀਂ ਨਾ ਜਦ ਬਿਜਲੀ ਬੋਰਡ ਬੰਦ ਕਰ ਦੇ ਜੇ ਤੇ ਯਾ ਧਰਨਾ ਨਹੀਂ ਦਿੰਦੇ ਤੇ ਜੂਜ ਦੇ ਜਿਹੜਾ ਲੋਕ ਫਿੱਟੇ ਬੂਗ ਧਾਰ ਲੋ ਜਿਹੜੇ ਅੱਜ ਵੀ ਆਪਣੇ ਘਰਾਂ 'ਚ ਬੈਠੇ ਨੇ ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜੇ ਹੁਣ ਵੀ ਨਹੀਂ ਜਾਗਦੇ ਨਾ ਫੇਰ ਗਿਆ ਕੰਮ ਬਸ ਆ ਸਾਹ ਲਿਆ ਤੁਹਾਡੇ ਕੋਲ ਜੋ ਮਿਲਦਾ ਤਾਂ ਲੈ ਲਓ ਠੀਕ ਆ ਬਾਕੀ ਮੈਂ ਪ੍ਰਧਾਨ ਜੀ ਨੂੰ ਭਰੋਸਾ ਦਿੱਤਾ ਸਾਡੀ ਕਿਤੇ ਵੀ ਲੋੜ ਆ ਤਨ ਮਨ ਧਨ ਦੇ ਨਾਲ ਪੈਸੇ ਨਾਲ ਵੀ ਸਮੇਂ ਨਾਲ ਵੀ ਗੱਡੀਆਂ ਨਾਲ ਵੀ ਬੰਦਾ ਨਾਲ ਵੀ ਇਹਨਾਂ ਦੇ ਨਾਲ ਖੜਾਂਗੇ ਬਹੁਤ ਬਹੁਤ ਧੰਨਵਾਦ ਜੀ ਸੋ ਤੁਸੀਂ ਦੇਖ ਰਹੇ ਸੀ YouTube ਚੈਨਲ ਅਤੇ Facebook ਪੇਜ Only Truth News 082 ਸੱਚ ਦੀ ਆਵਾਜ਼ ਬਾਜੀ ਬਹੁਤ ਬਹੁਤ ਧੰਨਵਾਦ ਚਲ ਆਜੋ ਬੈਠੋ